ਇੱਕ ਇਹ ਵੀ ਗੱਲ ਬੜੀ ਕਹੀ ਜਾਂਦੀ ਕਿ ਮਾਵਾਂ ਹੀ ਆਪਣੀਆਂ ਕੁੜੀਆਂ ਦਾ ਘਰ ਤੋੜਦੀਆਂ ਨੇ ਜ਼ਿਆਦਾਤਰ, ਜਦੋਂ ਨਿੱਕੀ ਨਿੱਕੀ ਗੱਲ ਵਿੱਚ ਕੁੜੀ ਨੇ ਆ ਕੇ ਦੱਸਣੀ ਮਾਂ ਨੂੰ, ਇੰਟਰਫੇਰੈਂਸ ਹੁੰਦੀ ਆ।
ਦੇਖੋ, ਇਹ ਬਿਲਕੁਲ ਸੱਚ ਆ। ਜੋ
ਪਰ ਫਿਰ ਇੱਕ ਇਹ ਵੀ ਚੀਜ਼ ਆ ਜਾਂਦੀ ਕਿ ਕੁੜੀ ਨੇ ਜੇ ਦਿਲ ਹਲਕਾ ਕਰਨਾ, ਉਹਦੀ ਮਾਂ ਸ਼ਾਇਦ ਉਹਦੇ ਬਹੁਤ ਕਲੋਜ਼ ਆ।
ਨਹੀਂ, ਬਟ ਗੱਲ ਆ ਕਿ ਮਾਂ ਦੀ ਸਲਾਹ ਤੇ ਬਹੁਤ ਕੁਝ ਡਿਪੈਂਡ ਕਰਦਾ ਆ।
ਹੂੰ
ਊਂ ਤਾਂ ਆਪਾਂ ਕਹਿੰਦੇ ਆ ਕਿ ਕੁੜੀਆਂ ਆਪਦੇ ਬਾਪੂ ਦੇ ਜ਼ਿਆਦਾ ਕਲੋਜ਼ ਹੁੰਦੀਆਂ ਨੇ, ਕਹਿੰਦੇ ਆ ਨਾ, ਤੇ ਫਿਰ ਮਨ ਹਲਕਾ ਕਰਨ ਲਈ ਮਾਂ ਹੀ ਕਿਉਂ ਮਿਲਦੀ ਆ?
ਹੂੰ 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 ਚੁਗਲੀਆਂ ਕਰਨ ਲਈ।
ਕਿਉਂਕਿ ਜੇ ਬਾਪੂ ਨਾਲ ਗੱਲ ਕਰਾਂਗੇ, ਬਾਪੂ ਨੇ ਸਾਨੂੰ ਸਾਡੀ ਗਲਤੀ ਦੱਸ ਦੇਣੀ ਆ। ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸ ਕੇ ਹਟੀ ਆ।
ਪੁਆਇੰਟ।
ਦੇਖੋ, ਹਰੇਕ ਦੇ ਕੁਝ ਚੰਗੇ ਰੋਲ ਹੁੰਦੇ ਆ, ਕੁਝ ਮਾੜੇ ਰੋਲ ਹੁੰਦੇ ਆ। ਠੀਕ ਆ, ਸਾਡਾ ਸਮਾਜ ਉਹ ਆ ਕਿ ਬਾਪੂ ਸਾਡੇ ਨੇ ਬਹੁਤ ਦੁਨੀਆ ਦੇਖੀ ਹੁੰਦੀ ਆ ਘੁੰਮ ਫਿਰ ਕੇ। ਸਾਡੇ ਜ਼ਿਆਦਾਤਰ ਜੋ ਹਜੇ ਤੱਕ ਦਾ ਸਾਡਾ ਸਿਨੈਰੀਓ ਹੈਗਾ ਆ ਮੈਕਸੀਮਮ ਫੈਮਲੀਜ਼ ਦਾ, ਸਾਡੀਆਂ ਮਾਵਾਂ ਉਸੇ ਜਗ੍ਹਾ ਤੇ ਰਹੇ ਹੁੰਦੇ, ਜਿਵੇਂ ਖੂਹ ਦਾ ਡੱਡੂ ਹੁੰਦਾ, ਜਿੰਨੀ ਕੁ ਜਗ੍ਹਾ ਤੇ ਗਈ ਤੇ ਉਨੀ ਕੁ ਉਹਦੀ ਸਮਝ ਹੈ।
ਹਜੇ ਤੱਕ। ਉਨੀ ਕੀ।
ਇਸੇ ਕਰਕੇ ਕਈ ਵਾਰ ਸਾਡੇ ਲੋਕ ਇਹ ਵੀ ਬੋਲ ਦਿੰਦੇ ਆ ਕਿ ਔਰਤ ਦੀ ਮੱਤ ਜਿਹੜੀ ਹੈ ਗਿੱਚੀ 'ਚ ਆ। ਸਾਡੇ ਲੋਕਾਂ ਦੀ ਇਹ ਮੈਂਟੈਲਿਟੀ ਆ ਉਸ ਕਰਕੇ। ਤੇ ਮੇਰੇ ਵਰਗੀਆਂ ਕੁੜੀਆਂ ਆਫੈਂਸਿਵ ਫੀਲ ਕਰਦੀਆਂ ਨੇ, ਬਟ ਉਹ ਕਿਤੇ ਨਾ ਕਿਤੇ ਉਸ ਚੀਜ਼ ਨੂੰ ਜਾ ਕੇ ਗੱਲ ਸਹੀ ਹੋ ਜਾਂਦੀ ਆ, ਜਿੱਥੇ ਜਾ ਕੇ ਮਾਂ ਨਾਲ ਗੱਲ ਕੀਤੀ, ਮਾਂ ਨੂੰ ਜਿੰਨੀ ਸਮਝ ਆਪਦੀ, ਉਹ ਮਾਂ ਨੂੰ ਧੀ ਪਿਆਰੀ ਆ, ਮਾਂ ਨੂੰ ਆ ਕਿ ਅੱਛਾ ਮੇਰੇ ਨਾਲ ਐ ਮੇਰੀ ਸੱਸ ਨੇ ਕੀਤਾ ਸੀਗਾ, ਮੈਂ ਬਰਦਾਸ਼ਤ ਕਰ ਲਿਆ ਤੇ ਮੇਰੇ ਨਾਲ ਫਿਰ ਐ ਹੁੰਦਾ ਰਿਹਾ।
ਪਰ ਉਹਦੇ ਪਿੱਛੇ ਰੀਜ਼ਨ ਕੀ ਆ? ਹੂੰ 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 ਹੂੰ
ਉਹ ਆਪਦੇ ਤਜਰਬੇ ਦੇ ਵਿੱਚੋਂ ਅਸਲ ਦੇ ਵਿੱਚ ਤਾਂ ਉਹਦਾ ਫਾਇਦਾ ਕਰਨ ਦੀ ਖਾਤਰ ਵੀ ਤੂੰ ਆਪਣੇ ਘਰ ਵਾਲੇ ਨੂੰ ਕਾਬੂ 'ਚ ਰੱਖ, ਇਹ ਸਿਖਾਉਂਦੀ ਸਿਖਾਉਂਦੀ ਉਹਦਾ ਘਰ ਬਰਬਾਦ ਕਰ ਦਿੰਦੀ ਆ।
ਹੂੰ ਹੂੰ ਹੂੰ
ਆ ਹੁਣੀ ਮੇਰੇ ਕੋਲ ਨਾ ਇੱਕ ਕੇਸ ਆਇਆ।
ਹੂੰ
ਕੁੜੀ ਸਹੁਰਿਓਂ, ਕੁੜੀ ਦੀ ਮਾਂ ਉਹਨੂੰ ਸਹੁਰਿਆਂ ਤੋਂ ਲਿਆਈ ਵੀ ਉਹਦੇ ਘਰ ਵਾਲੇ ਨੇ ਦੋ ਕੁ ਵਾਰ ਮਾੜਾ ਮੋਟਾ ਹੱਥ ਚੱਕਤਾ ਹਨਾ।
ਹੂੰ ਹੂੰ
ਮੁੰਡਾ ਆ ਗਿਆ, ਮੇਰੇ ਕੋਲ ਆ ਗਏ, ਮਾਫੀ ਮੰਗੀ ਉਹਨਾਂ ਨੇ ਵੀ ਮੁੰਡਾ ਕਹਿੰਦਾ ਗਲਤੀ ਹੋ ਗਈ, ਇਹ ਉਹ ਵੀ ਮੇਰੇ ਨਾਲ ਤੋਰ ਦੋ।
ਹੂੰ
ਭਈ ਉਹਦੀ ਮਾਂ ਉਹਨਾਂ ਨਾਲ ਤੋਰ ਕੇ ਨਾ ਖੁਸ਼।
ਹੂੰ ਹੂੰ ਅੱਜ ਕੱਲ੍ਹ ਇਹ ਪ੍ਰੋਬਲਮ ਬਹੁਤ ਆ ਰਹੀ ਆ।
ਮੇਰੀ ਬਹੁਤ ਜ਼ਿਆਦਾ ਹੈ ਨਾ, ਇਹ ਐਸੇ ਕੈਸੇ, ਮਤਲਬ ਮੇਰੇ ਕੰਮ ਵਾਲੀ ਐਸੇ ਕੈਸੇ ਐਸੇ ਚਲੀ ਜਾਏਗੀ, ਫਲਾਣਾ ਚਲੀ ਜਾਏ।
ਹੂੰ
ਮੈਂ ਗੱਲ ਸੁਣ, ਤੂੰ ਭੇਜ ਦੇ, ਜੇ ਕੱਲ੍ਹ ਨੂੰ ਪ੍ਰੋਬਲਮ ਹੋਊਗੀ ਮੈਂ ਆਪੇ ਚਲੀ ਜਾਊਂਗੀ ਦੇਖਣ।
ਹੂੰ
ਕੁੜੀ ਜਾਣਾ ਚਾਹੁੰਦੀ ਆ, ਮੁੰਡਾ ਲਿਜਾਣਾ ਚਾਹੁੰਦਾ, ਮੁੰਡਾ ਮਾਫੀ ਮੰਗ ਚੁੱਕਿਆ, ਹੁਣ ਤੁਹਾਡੀ ਕਾਹਦੀ ਈਗੋ ਅੜੀ ਹੋਈ ਆ ਬਈ?
ਹੂੰ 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 ਹੂੰ
ਆਹ ਪ੍ਰੋਬਲਮ ਸਾਡੇ ਮਾਵਾਂ ਦੇ ਵਿੱਚ ਜ਼ਿਆਦਾਤਰ ਦੇਖੀ ਜਾਂਦੀ ਆ।
ਹੂੰ
ਉਹ ਮੇਰੀ ਧੀ ਇੱਦਾਂ, ਬਹੁਤ ਥੋੜ੍ਹੀਆਂ ਤੇ ਸਿਆਣੀਆਂ ਮਾਵਾਂ ਨੇ ਜਿਹੜੀਆਂ ਧੀ ਨੂੰ ਚੰਗੀ ਸਿੱਖਿਆ ਦਿੰਦੀ ਆ ਵੀ ਪੁੱਤ ਦੋ ਭਾਂਡੇ ਆ ਖੜਕਣਗੇ, ਭਾਂਡੇ ਏਡੀ ਜ਼ੋਰ ਦੀ ਨਹੀਂ ਵੱਜਣੇ ਚਾਹੀਦੇ ਵੀ ਟੁੱਟ ਜਾਣ, ਪਰ ਜੇ ਹੁਣ ਭਾਂਡੇ ਹੈਗੇ ਉਹ ਤਾਂ ਖੜਕਣਗੇ ਨਾ, ਆਪਸ 'ਚ ਤਾਂ ਵੱਜਣਗੇ।
ਹੂੰ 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 ਹੂੰ
ਸੋ ਜੇ ਵੱਜਦੇ ਆ ਭਾਂਡੇ, it's okay, ਕੋਈ ਗੱਲ ਨਹੀਂ, ਹੌਲੀ ਹੌਲੀ ਚੀਜ਼ਾਂ ਸੈਟਲਡ ਹੋ ਜਾਂਦੀਆਂ ਨੇ, ਟਾਈਮ ਲੱਗਦਾ ਆ।
ਹੂੰ
ਸੋ ਇਹ ਸਮਝਾਉਣ 'ਤੇ ਆ, ਬਾਪੂ ਸਮਝਾ ਦੂਗਾ ਇਸ ਚੀਜ਼ ਨੂੰ ਵੀ ਨਹੀਂ ਪੁੱਤ ਤੂੰ ਐਡਜਸਟ ਕਰ, ਤੂੰ ਸਮਝ।
ਹੂੰ ਹੂੰ
ਔਰ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਐਡਜਸਟ ਕਰਨ ਦਾ ਸਮਝਾ ਦਾਂਗੇ, ਬਾਪੂ ਪਤਾ ਦੋ ਕੰਮ ਕਰੂਗਾ।
ਹੂੰ
ਬਾਪੂ ਕੁੜੀ ਨੂੰ ਵੀ ਸਮਝਾਊਗਾ ਵੀ ਐਡਜਸਟ ਕਰ, ਮੁੰਡੇ ਨੂੰ ਵੀ ਦਬਕਾ ਮਾਰੂਗਾ, ਬੰਦਾ ਬਣ ਕੇ ਰਹਿ ਤੂੰ, ਕੁੜੀ ਨਾਲ ਤਰੀਕੇ ਨਾਲ ਰਹਿ।
ਸਹੀ ਕਿਹਾ।
ਸੋ ਪਰ ਮਾਂ ਤਾਂ ਹਿਸਾਬ ਕਿਤਾਬ ਹੋਰ ਹੋਊਗਾ। ਸੋ ਇਸ ਕਰਕੇ ਰਿਸ਼ਤੇ ਟੁੱਟਦੇ ਆ। ਜੋ ਮੇਰੇ ਕੋਲ ਅੱਜ ਤੱਕ ਕੇਸ ਆਏ, ਮੈਂ ਉਹ ਤਜਰਬੇ 'ਚ ਬੋਲਦੀ ਆ। ਪੂਰੀ ਦੁਨੀਆ 'ਚ ਕੀ ਹੁੰਦਾ ਆ, ਮੈਨੂੰ ਨਹੀਂ ਪਤਾ ਹੈਗਾ, ਬਟ ਜਿੰਨਾ ਕੁ ਮੈਂ ਕੇਸਿਸ ਦੇਖੇ ਉਹਨਾਂ ਦੇ ਅਕੋਰਡਿੰਗ।
ਉਹੀ ਹਰ ਕਿਸੇ ਦੀ ਆਪਣੀ ਕਹਾਣੀ ਹੋ ਸਕਦੀ ਆ।
ਐਗਜ਼ੈਕਟਲੀ,
ਵੀ ਦਿਮਾਗ ਦੇ ਨਾਲ ਸੋਚ ਸਮਝ ਕੇ ਹਨਾ ਕਿਸੇ ਨੂੰ ਸੁਝਾਅ ਦਿਓ ਜੇ ਦੇਣਾ ਵੀ ਆ।
ਬਿਲਕੁਲ
ਨਹੀਂ ਕੁਝ ਪਤਾ ਤਾਂ ਨਾ ਬੋਲੋ, ਉਸ ਤੋਂ ਬੈਟਰ ਆ।
ਬਿਲਕੁਲ, ਰਿਐਲਿਟੀ ਆ ਉਹ। ਜਦੋਂ ਅਸੀਂ ਪ੍ਰਵੋਕ ਕਰ ਦਿੰਦੇ ਹਾਂ, ਚੀਜ਼ਾਂ ਖਰਾਬ ਹੋ ਜਾਂਦੀਆਂ ਨੇ।
ਤੁਸੀਂ ਉਹੀ ਨਾ ਉਨਾ ਕੁ ਜ਼ਹਿਰ ਹੋਰ ਉਹਦੇ ਦਿਮਾਗ ਵਿੱਚ ਭਰਤਾ, ਆਲਰੇਡੀ ਗੁੱਸੇ ਆ ਉਹਨਾਂ ਤੋਂ।
ਅਸਲ ਦੇ ਵਿੱਚ ਕਿਤੇ ਵੀ ਕੋਈ ਜ਼ਿਆਦਾ ਗੁੱਸੇ ਹੁੰਦਾ, ਮੈਨੂੰ ਲੱਗਦਾ ਕਿ ਉਹਨੂੰ ਨਾ ਪੈਸੀਫਾਈ ਕਰਨਾ ਚਾਹੀਦਾ ਆ। ਜਦੋਂ ਕੋਈ ਗੁੱਸੇ, ਉਹਨੂੰ ਸਿਰਫ ਦੂਜੇ ਦੀਆਂ ਨੈਗੇਟਿਵ ਚੀਜ਼ਾਂ ਦੇਖਣਗੇ। ਜ਼ਰੂਰੀ ਨਹੀਂ husband wife ਦੇ ਰਿਲੇਸ਼ਨ 'ਚ, ਦੋਸਤੀ 'ਚ ਵੀ ਆ, ਤੁਸੀਂ ਆਪਣੇ ਫਰੈਂਡਸ 'ਚ ਵੀ ਦੇਖ ਲਓ।
ਕੋਈ ਵੀ ਹੋਵੇ।
ਤੇ ਜਦੋਂ ਇੱਕ ਫਰੈਂਡ ਸਾਡਾ ਆਜੂ ਜਿਹਨੂੰ ਉਹ ਦੂਜਾ ਬੰਦਾ ਪਸੰਦ ਨਹੀਂ, ਉਹ ਵੀ ਚੱਕ ਉਹਦੀ ਚੁਗਲੀ ਤੇ ਚੁਗਲੀ, ਉਹਦੇ ਬਾਰੇ ਗਲਤ ਤੇ ਗਲਤ ਗਲਤ ਬੋਲ ਕੇ ਸਾਡੇ ਦਿਮਾਗ ਨੂੰ ਭਰ ਦੇਣਗੇ। ਪਰ ਇਹੀ ਇੱਕ ਅੱਛਾ ਹੋਊਗਾ ਦੋਸਤ ਜਿਹੜਾ ਦੋਨਾਂ ਦਾ ਭਲਾ ਚਾਹੁੰਦਾ ਆ ਜਾਂ ਜੋ ਨਿਊਟਰਲ ਆ, ਉਹਨੇ ਆ ਕੇ ਤੁਹਾਡੀ ਗਲਤੀ ਵੀ ਦੱਸਣੀ, ਉਹਨੇ ਉਹਦੀ ਗਲਤੀ ਵੀ ਦੱਸਣੀ, ਔਰ ਉਹਨੇ ਤੁਹਾਨੂੰ ਅਹਿਸਾਸ ਕਰਾ ਦੇਣਾ, ਬਾਈ ਇੱਥੇ ਤੂੰ ਗਲਤ ਸੀ, ਇੱਥੇ ਉਹ ਗਲਤ ਸੀ, ਆਹ ਤੁਹਾਡਾ ਤਰੀਕਾ ਆ, ਦੇਖ ਲਓ ਤੁਸੀਂ ਕਿਵੇਂ ਸੈਟਲ ਕਰਨਾ।
ਉਹਦੀ ਵੀ ਦੱਸਦੇ।
ਉੱਦਾਂ ਰਿਸ਼ਤੇ ਬਚ ਜਾਂਦੇ ਨੇ।
ਸਹੀ ਕਿਹਾ।
ਪਰ ਜਦੋਂ ਉਹਨੂੰ ਚੱਕੀ ਜਾਓ, ਇੱਕ ਤਾਂ ਅੱਗ ਬਲ ਰਹੀ ਆ, ਫਿਰ ਉਹਤੇ ਤੁਸੀਂ ਤੇਲ ਪਾਈ ਜਾਂਦੇ ਆ, ਪਾਈ ਜਾਂਦੇ ਹੋ, ਪਾਈ ਜਾਂਦੇ ਹੋ, ਭਾਂਬੜ ਮੱਚਣਾ ਹੀ ਆ।
ਤੇਲ ਪਾਈ ਜਾ ਰਹੇ ਆ, ਭਾਂਬੜ ਮਚਣਾ ਹੀ ਆ।
ਸੋ ਇਹ ਸਿਚੁਏਸ਼ਨ ਖਰਾਬ ਹੁੰਦੀ ਹੈ, ਸਾਰੇ ਪਾਸੇ ਹੀ ਹੁੰਦੀ ਆ।
ਕੁੜੀਆਂ ਲਈ ਲਾਜ਼ ਬਹੁਤ ਬਣੇ ਨੇ, ਪਰ ਜੋ ਕੋਈ ਮੁੰਡਾ ਪ੍ਰੋਬਲਮ ਵਿੱਚ ਆਉਂਦਾ ਆ ਹਨਾ, ਤੇ ਉਹ ਕਿੱਥੇ ਜਾਵੇ ਫੇਰ? ਆਪਣੇ ਕਾਨੂੰਨ ਵਿੱਚ ਇਹ ਚੇਂਜਸ?
ਦੇਖੋ, ਕੁੜੀ ਵਿਆਹ ਕੇ ਸਹੁਰੇ ਜਾਂਦੀ ਆ, ਠੀਕ ਹੈ, ਕੁੜੀ ਦੇ ਨਾਲ ਸਹੁਰਿਆਂ ਦੇ ਵਿੱਚ ਕਰੂਐਲਿਟੀ ਹੁੰਦੀ ਆ, ਤਾਂ ਉਹਦਾ ਲਾਅ ਇਸ ਲਈ ਹੈ ਕਿਉਂਕਿ ਕੁੜੀ ਸਹੁਰੇ ਜਾਂਦੀ ਹੈ। ਜੇ ਮੁੰਡਾ ਪੇਕੇ ਆਉਂਦਾ ਹੋਊ, ਸਹੁਰੇ ਆਉਂਦਾ ਹੋਊਗਾ, ਤਾਂ ਮੁੰਡਿਆਂ ਲਈ ਵੀ ਬਣ ਜਾਣਗੇ। ਦੂਜੀ ਗੱਲ ਜਿਹੜੀ ਇੱਕ ਹੁੰਦੀ ਹੈ ਮੇਨਟੇਨੈਂਸ ਦਾ ਲਾਅ, ਕੁੜੀਆਂ ਲਈ ਕੋਈ ਬਾਹਲੇ ਲਾਅ ਨਹੀਂ ਹੈਗੇ। ਇੱਕ ਡੌਰੀ ਵਾਲਾ ਆ, ਇੱਕ ਡੋਮੈਸਟਿਕ ਵਾਇਲੈਂਸ ਆ। ਉਹਦਾ ਵੀ ਰੀਜ਼ਨ ਕੀ ਆ ਕਿ ਕੁੜੀ ਵਿਆਹ ਕੇ ਉੱਥੇ ਜਾਂਦੀ ਆ।
ਓਕੇ।
ਜੇ ਵਿਆਹ ਕੇ ਨਾ ਜਾਵੇ ਤਾਂ ਡਿਫਰੈਂਟ ਹੋਊਗਾ, ਠੀਕ ਆ। ਹਾਂ, ਦੋ ਤਿੰਨ ਹੋਰ ਜਗ੍ਹਾ ਹੈਗੀਆਂ ਨੇ ਜਿੱਥੇ ਇਕੁਅਲ ਲਾਅ ਦੀ ਲੋੜ ਹੈਗੀ ਆ। ਹਾਂ, ਜੇ ਮੁੰਡਾ ਵਿਆਹ ਕੇ ਉੱਥੇ ਜਾਊਗਾ ਜਾਂ ਜਿੱਥੇ ਕਰੂਐਲਿਟੀ ਵਾਈਫ ਵੱਲੋਂ ਉਸੇ ਘਰ 'ਚ ਜਾ ਕੇ ਉਹਨਾਂ ਨਾਲ ਕੀਤੀ ਜਾਂਦੀ ਆ, ਉੱਥੇ ਜੈਂਡਰ ਨਿਊਟਰਲ ਸਿਸਟਮ ਜ਼ਰੂਰੀ ਆ। ਬਟ ਇਹ ਲਾਅ ਐ ਕਿਉਂ ਆ, ਉਹ ਮੈਂ ਤੁਹਾਨੂੰ ਦੱਸਤਾ ਕਿ ਉਹ ਵਿਆਹ ਕੇ ਸਹੁਰੇ ਜਾਂਦੀ ਆ, ਇਸ ਕਰਕੇ ਆ। ਇੱਕ ਆਂਦਾ ਮੇਨਟੇਨੈਂਸ ਦਾ, ਵੀ ਵਾਈਫ ਨੂੰ ਜਾਂ ਬੱਚਿਆਂ ਨੂੰ ਮੇਨਟੇਨ ਕਰਨੀ ਜ਼ਿੰਮੇਵਾਰੀ ਹਸਬੈਂਡ ਦੀ ਆ। ਸੋ ਇਹਦੇ ਵਿੱਚ ਰਿਫਾਰਮ ਦੀ ਲੋੜ ਆ। ਉਹ ਇਸ ਲਈ ਹੈ, ਦੇਖੋ, ਜਦੋਂ ਕੁੜੀ ਕੋਈ ਕੰਮ ਨਹੀਂ ਕਰਦੀ ਹੈਗੀ, ਤਾਂ ਜਿਹੜਾ ਬੰਦਾ ਕਮਾਉਂਦਾ ਹੈ ਉਹ ਹੀ ਮੇਨਟੇਨੈਂਸ ਦਊਗਾ।